ਸੰਤਾਂ ਨੇ ਬਹੁਤ ਵੱਡੇ ਮੋਰਚਿਆਂ ਦੀ ਅਗਵਾਈ ਕੀਤੀ ਹੈ, ਚਾਹੇ ਧਰਮ ਯੁੱਧ ਮੋਰਚਾ ਹੋਵੇ ਜਾਂ ਫਿਰ ਐਮਰਜੈਂਸੀ ਵਾਲਾ ਮੋਰਚਾ ਹੋਵੇ, ਪਰ ਹੁਣ ਮੋਰਚਿਆਂ ਦਾ ਨਾਂ ਹੀ ਨਹੀਂ ਹੁੰਦਾ ਅਕਾਲੀ ਦਲ ਦੇ ਵਿੱਚ। ਮੋਰਚਾ ਸ਼ਬਦ ਹੀ ਭੁੱਲ ਗਏ ਨੇ ਵੀ ਮੋਰਚਾ ਕਿਵੇਂ ਲੱਗਦਾ ਸੀ।
ਹੁਣ ਮੋਰਚਾ ਹੈ ਹੀ ਕੋਈ ਨਹੀਂ ਕਿ ਸੁਖਬੀਰ ਦੀ ਲੀਡਰਸ਼ਿਪ 'ਚ ਕੌਣ ਲਾਊਗਾ ਮੋਰਚਾ? ਆਪ ਹੀ ਨਹੀਂ ਕਦੇ ਇੱਕ ਦਿਨ ਜੇਲ੍ਹ 'ਚ ਗਿਆ, ਉਹ ਮੋਰਚਾ ਕਿੱਥੋਂ ਲਾਊਗਾ?
ਤੁਸੀਂ ਉਹਨਾਂ ਤੋਂ ਅਸਤੀਫਾ ਲਗਾਤਾਰ ਮੰਗ ਰਹੇ ਹੋ, ਪਰ ਉਹ ਕੋਰ ਕਮੇਟੀ ਵੀ ਬਦਲ ਦਿੱਤੀ ਗਈ, ਤੁਹਾਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਤਮਾਮ ਜਿਹੜੇ ਲੀਡਰ ਬੋਲਦੇ ਨੇ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ ਪਾਰਟੀ।
ਨਹੀਂ, ਉਹ ਕੱਢੀ ਜਾਵੇ, ਕੋਈ ਗੱਲ ਨਹੀਂ, ਉਹਨੂੰ ਆਪ ਹੀ ਛੱਡ ਰਹੇ ਨੇ ਲੋਕੀ।
ਅਕਾਲੀ ਦਲ ਨੂੰ ਮੁੜ ਲੀਹਾਂ ਤੇ ਲਿਆਉਣ ਦੇ ਲਈ ਅਕਾਲੀ ਦਲ ਤੋਂ ਵੱਖ ਹੋਏ ਕਈ ਸੀਨੀਅਰ ਲੀਡਰ ਮੁੜ ਸੁਰਜੀਤੀ ਦੇ ਲਈ ਕੰਮ ਕਰ ਰਹੇ ਨੇ। ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਲੌਂਗੋਵਾਲ ਦੇ ਵਿੱਚ ਵਰਸੀ ਆ। ਸਾਡੇ ਨਾਲ ਬਹੁਤ ਹੀ ਸੀਨੀਅਰ ਲੀਡਰ ਸੁਖਦੇਵ ਸਿੰਘ ਢੀਂਡਸਾ ਮੌਜੂਦ ਨੇ। ਢੀਂਡਸਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਅੱਜ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਵਰਸੀ ਮਨਾ ਰਹੇ ਹੋ, ਉਹ ਸੁਨੇਹਾ ਵੀ ਦੇ ਰਹੇ ਹੋ ਜਿਹੜੇ ਆਗੂ ਘਰੇ ਬੈਠੇ ਨੇ ਜਾਂ ਫਿਰ ਵਰਕਰਾਂ ਨੂੰ ਲਾਮਬੰਦ ਕਰ ਰਹੇ ਹੋ?
ਦੇਖੋ, ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਹੁਤ ਵੱਡੀ ਪਰਸਨੈਲਿਟੀ ਸੀ ਔਰ ਉਹਨੇ ਐਡੇ ਵੱਡੇ ਕੰਮ ਉਹਨਾਂ ਨੇ ਕੀਤੇ ਨੇ ਕਿ ਉਹਨਾਂ ਨੇ ਐਮਰਜੈਂਸੀ ਦਾ ਮੋਰਚਾ ਵੀ ਉਹਨਾਂ ਨੇ ਲਾਇਆ ਔਰ ਧਰਮ ਮੋਰਚਾ ਵੀ ਉਹਨਾਂ ਨੇ ਲਾਇਆ, ਔਰ ਉਹ ਐਸੇ ਸ਼ਖਸੀਅਤ ਸਨ ਜਿਨ੍ਹਾਂ ਨੂੰ ਸਾਨੂੰ ਸਾਰਿਆਂ ਨੂੰ ਮਾਣ ਹੈ ਉਹਨਾਂ ਤੇ। ਔਰ ਅਸੀਂ ਤਾਂ ਖਾਸ ਕਰਕੇ ਉਹਨਾਂ ਦੀ ਪੈਦਾਇਸ਼ ਹੀ ਆ ਪੋਲਿਟਿਕਸ 'ਚ, ਕਿਉਂਕਿ ਸਾਨੂੰ ਲੋਕਲ ਪੋਲਿਟਿਕਸ ਦਾ ਸੀਗੇ, ਲੇਕਿਨ ਇਸ ਅਕਾਲੀ ਪੋਲਿਟਿਕਸ 'ਚ ਲਿਆਉਣ ਵਾਲੇ ਉਹੀ ਨੇ। ਇਸ ਕਰਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਅੱਜ ਸੰਗਤ ਬਹੁਤ ਵੱਡੇ ਰੂਪ ਵਿੱਚ ਆਈ ਆ, ਬਾਹਰੋਂ ਵੀ ਲੀਡਰਸ਼ਿਪ ਆਈ ਆ ਔਰ ਸੰਤਾਂ ਨੂੰ ਬੜੀ ਸ਼ਰਧਾ ਦੇ ਫੁੱਲ ਭੇਟ ਕਰ ਰਹੇ ਨੇ।
ਸੰਤਾਂ ਨੇ ਬਹੁਤ ਵੱਡੇ ਮੋਰਚਿਆਂ ਦੀ ਅਗਵਾਈ ਕੀਤੀ ਹੈ, ਚਾਹੇ ਧਰਮ ਯੁੱਧ ਮੋਰਚਾ ਹੋਵੇ ਜਾਂ ਫਿਰ ਐਮਰਜੈਂਸੀ ਵਾਲਾ ਮੋਰਚਾ ਹੋਵੇ, ਪਰ ਹੁਣ ਮੋਰਚਿਆਂ ਦਾ ਨਾਂ ਹੀ ਨਹੀਂ ਹੁੰਦਾ ਅਕਾਲੀ ਦਲ ਦੇ ਵਿੱਚ। ਮੋਰਚਾ ਸ਼ਬਦ ਹੀ ਭੁੱਲ ਗਏ ਨੇ ਵੀ ਮੋਰਚਾ ਕਿਵੇਂ ਲੱਗਦਾ ਸੀ। ਕੀ ਕਾਰਨ ਮੰਨਦੇ ਹੋ, ਕਿੱਥੋਂ ਇਹ ਪਿੱਛੇ ਹਟ ਗਏ, ਕੀ ਕਾਰਨ ਹੈ ਇਹਦੇ ਲਈ?
ਹੁਣ ਮੋਰਚਾ ਹੈ ਹੀ ਕੋਈ ਨਹੀਂ ਕਿ ਸੁਖਬੀਰ ਦੀ ਲੀਡਰਸ਼ਿਪ 'ਚ ਕੌਣ ਲਾਊਗਾ ਮੋਰਚਾ? ਆਪ ਹੀ ਨਹੀਂ ਕਦੇ ਇੱਕ ਦਿਨ ਜੇਲ੍ਹ 'ਚ ਗਿਆ ਉਹ, ਇੱਕ ਦਿਨ ਵੀ ਜੇਲ੍ਹ 'ਚ ਨਹੀਂ ਗਿਆ ਉਹ, ਉਹ ਮੋਰਚਾ ਕਿੱਥੋਂ ਲਾਊਗਾ? ਔਰ ਉਹਦੇ ਨਾਲ ਕਿਹੜੇ ਬੰਦਾ ਜਿਹੜਾ ਮੋਰਚੇ 'ਚ ਜਾਣ ਵਾਲੇ ਨੇ, ਉਹ ਤਾਂ ਸਾਰੇ ਵੱਖਰੇ ਹੋਏ ਨੇ, ਸੁਧਾਰ ਚਾਹੁੰਦੇ ਨੇ। ਜੋ ਹਾਲਤ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਹੋਈ ਹੈ, ਉਹ ਸਾਰੀ ਦੁਨੀਆ ਜਾਣਦੀ ਹੈ।
ਤੁਸੀਂ ਉਹਨਾਂ ਤੋਂ ਅਸਤੀਫਾ ਲਗਾਤਾਰ ਮੰਗ ਰਹੇ ਹੋ, ਪਰ ਉਹ ਕੋਰ ਕਮੇਟੀ ਵੀ ਬਦਲ ਦਿੱਤੀ ਗਈ, ਤੁਹਾਨੂੰ ਵੀ ਬਾਹਰ ਦਾ ਰਸਤਾ ਦਿਖਾ ਦਿੱਤਾ ਗਿਆ, ਤਮਾਮ ਜਿਹੜੇ ਲੀਡਰ ਬੋਲਦੇ ਨੇ ਉਹਨੂੰ ਬਾਹਰ ਕੱਢ ਦਿੱਤਾ ਜਾਂਦਾ ਪਾਰਟੀ।
ਨਹੀਂ, ਉਹ ਕੱਢੀ ਜਾਵੇ, ਕੋਈ ਗੱਲ ਨਹੀਂ, ਉਹਨੂੰ ਆਪ ਹੀ ਛੱਡ ਰਹੇ ਨੇ ਲੋਕੀ, ਉਹਨੂੰ ਆਪ ਹੀ ਲੋਕ ਛੱਡ ਰਹੇ ਨੇ। ਉਹ ਉਹ ਕੀ ਕੱਢੇਗਾ? ਉਹਦੇ ਨਾਲ ਰਹਿੰਦਾ ਕੌਣ ਹੈ? ਜਿਹੜੇ ਉਹਦੇ ਨਾਲ ਵੀ ਨੇ ਨਾ, ਉਹ ਵੀ ਦਿਖਾਵੇ ਦੇ ਦਿਖਾਵੇ ਲਈ ਨੇ, ਉਹ ਸਾਰੇ ਆ ਜਾਣਗੇ, ਤੁਸੀਂ ਦੇਖ ਲਓ ਸਾਹਮਣੇ।
ਕਿਹੜੇ ਕਿਹੜੇ ਸੁਧਾਰਾਂ ਦੀ ਲੋੜ ਆ ਪਾਰਟੀ ਦੇ ਵਿੱਚ ਜੇਕਰ ਪਾਰਟੀ ਨੂੰ ਮੁੱਲ?
ਦੇ ਪਿਛਲੇ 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 ਹਾਲਾਤ ਦੇ ਮੁਤਾਬਕ ਜੇ ਅਸੀਂ ਚਾਹੁੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਉਹਨਾਂ ਹੀ ਲੀਹਾਂ ਤੇ ਆਵੇ ਜਿਹਨੇ ਤੇ ਬੁਨਿਆਦ ਵੀ ਰੱਖੀ ਗਈ ਸੀ ਜਿਸ ਵਾਸਤੇ। ਇਸ ਕਰਕੇ ਮਿਹਰਬਾਨੀ ਹੈ, ਅਸੀਂ ਸਾਰੇ ਸੰਗਤਾਂ ਦੇ ਮਿਹਰਬਾਨੀ ਉਹਨਾਂ ਦੀ ਜਿਹੜੇ ਇੱਥੇ ਆਏ ਨੇ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਦੂਰੋਂ ਦੂਰੋਂ ਆਏ ਨੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਤਾਂ ਸੁਖਦੇਵ ਸਿੰਘ ਢੀਂਡਸਾ ਸਾਡੇ ਨਾਲ ਸੀ, ਤਾਂ ਕਈ ਗੱਲਾਂ ਦਾ ਉਹਨਾਂ ਨੇ ਜ਼ਿਕਰ ਕੀਤਾ। ਸੁਖਬੀਰ ਸਿੰਘ ਬਾਦਲ ਤੇ ਇੱਕ ਵਾਰ ਫਿਰ ਸਵਾਲ ਚੁੱਕੇ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਉਹਨਾਂ ਦਾ ਰੁਤਬਾ ਰੁਤਬਾ ਸੀ, ਜਿਸ ਤਰ੍ਹਾਂ ਹੁਣ ਹਰ ਲੋਕ ਉਹਨਾਂ ਨੂੰ ਛੱਡ ਰਹੇ, ਤਾਂ ਇੱਕ ਵਾਰ ਉਹ ਇਕੱਲੇ ਹੀ ਰਹਿ ਜਾਣਗੇ। ਸਾਥੀ ਸੁਖਜਿੰਦਰ ਸਿੰਘ ਦੇ ਨਾਲ ਕੁਲਦੀਪ ਸਿੰਘ ਕੋੜੇ, Rozana Spokesman ਟੀਵੀ, ਸੰਗਰੂਰ।